ਸਰਪੰਚ ਸਾਹਿਬ, ਅਸੀਂ ਜਿੱਦਾਂ ਹੁਣ ਇਸ ਵੇਲੇ ਪੂਨੀਆਂ ਦੇ ਸ਼ਮਸ਼ਾਨ ਘਾਟ ਖੜੇ ਆ, ਪਤਾ ਲੱਗਾ ਕਿ ਇੱਥੇ ਕੋਈ ਚੋਰੀ ਹੋਈ ਆ।
ਹਾਂਜੀ।
ਕੀ ਚੋਰੀ ਹੋਇਆ ਜੀ, ਦਿਓਗੇ ਜਾਣਕਾਰੀ?
ਹਾਂਜੀ, ਸਾਡੀ ਬੋਰ ਵਾਲੀ ਮੋਟਰ ਸੀ ਜੀ, ਉਹ ਮੋਟਰ ਕੱਢ ਕੇ ਲੈ ਗਏ ਆ।
ਅੱਛਾ ਜੀ, ਕੀ ਕੀ ਸ਼ੱਕ?
ਤੇ ਇੱਥੇ ਨਸ਼ੇ ਵਾਲੇ ਅੱਗੇ ਵੀ ਬੈਠਦੇ ਆ, ਆ ਕੇ ਨਸ਼ਾ ਨੁਸ਼ਾ ਪੀਂਦੇ ਆ। ਤੇ ਪਤਾ ਨਹੀਂ ਹੈ ਵੀ ਕਿਹੜਾ ਲੱਗਿਆ ਇੱਥੋਂ ਆ ਕੇ।
ਕੀ ਸਮਝਦੇ ਹੋ, ਕਿੰਨੀ ਕੁ ਕੀਮਤ ਹੋਊਗੀ ਉਹਦੀ?
10,000 ਹੁੰਦੀ, 10,000 ਹੋਊਗੀ ਜੀ ਮੋਟਰ ਦੀ ਕੀਮਤ।
ਦੋ ਦੀ ਮੋਟਰ ਆਈ ਸੀ ਜੇ ਪਈ ਹੋਈ।
ਹਾਂਜੀ।
ਦੋ ਦੀ ਮੋਟਰ ਪਈ ਉਹ ਆ, ਮੋਟਰ ਥੱਲੋਂ ਕੱਟ ਕੇ ਡਿਲੀਵਰੀ ਬਾਹਰ ਕੱਢ ਕੇ ਸਿੱਟ ਗਿਆ ਆ।
ਹੋਰ ਵੀ ਕੁਝ ਲੈ ਗਏ ਜੀ?
ਨਹੀਂ, ਨਾਲ ਤਾਰ ਉਹਦੀ ਵੱਢ ਕੇ ਲੈ ਗਏ, ਵਿੱਚੇ ਦੀ ਜਾਂ ਮੋਟਰ ਲੈ ਗਏ ਆ।
ਅੱਧੀ ਕੁ ਤਾਰ ਲੈ ਗਏ ਜੀ।
ਅੱਧੀ ਕੁ ਤਾਰ ਲੈ ਗਏ ਆ।
ਕੋਈ ਸ਼ੱਕ ਤੁਹਾਨੂੰ ਕਿਸੇ ਤੇ?
ਨਹੀਂ, ਸ਼ੱਕ ਨਹੀਂ ਜੀ ਕਿਸੇ ਤੇ ਵੀ।
ਨਹੀਂ ਨਹੀਂ ਸਰਪੰਚ ਸਾਹਿਬ, ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਇੱਥੇ ਆ ਕੇ ਬਹਿੰਦੇ ਨੇ, ਨਸ਼ਾ ਨੁਸ਼ਾ ਕਰਦੇ ਨੇ, ਉਹਨਾਂ ਤੇ ਸ਼ੱਕ ਨਹੀਂ? ਉਹਨਾਂ ਦੀ ਪਛਾਣ ਹੈਗੀ ਤੁਹਾਨੂੰ?
ਉਹ ਪਤਾ ਨਹੀਂ, ਉਹ ਕੋਈ ਬਾਹਰਲੇ ਆ, ਉਧਰੋਂ ਆਉਂਦੇ ਆ, ਉਧਰੋਂ ਹੀ ਟੱਪ ਜਾਂਦੇ ਆ।
ਇੱਥੇ ਕੋਈ ਕੈਮਰੇ ਕੁਮਰੇ ਲੱਗੇ ਜੀ ਕਿ ਨਹੀਂ?
ਨਹੀਂ, ਇੱਥੇ ਕੈਮਰੇ ਨਹੀਂ ਹੈਗੇ।
ਕੋਈ ਤੁਸੀਂ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ?
ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ ਜੀ।
ਕੀ ਕਹਿੰਦੇ ਹੋ?
ਰਿਪੋਰਟ ਲਿਖਾਤੀ ਆ, ਉਹ ਕਹਿੰਦੇ ਅਸੀਂ ਇਨਕੁਆਇਰੀ ਕਰਾਂਗੇ ਜੀ, ਆ ਕੁਆੜੀਆਂ ਕੁੜੀਆਂ ਨੂੰ ਪੁੱਛਾਂਗੇ ਵੀ ਕਿਹਦੇ ਵੇਚ ਕੇ ਗਏ ਆ। ਅਜੇ ਤੇ ਕੋਈ ਪਤਾ ਨਹੀਂ ਲੱਗਾ।
ਠੀਕ ਹੈ।
ਹੁਣ ਇੱਥੇ ਕੁਆੜੀਆਂ ਇੱਥੇ ਦੇਣੀ ਕਿਉਂਕਿ ਹੁਣ ਉੱਥੇ ਦੇਖੋ ਹੋਈ ਸੀ ਆ ਡਿਸਪੈਂਸਰੀ 'ਚ, ਇੱਥੇ ਵੀ ਜਾਣ ਕੇ ਪਤਾ ਥੋੜ੍ਹਾ ਲੱਗਾ, ਉਹ ਆਪਣੇ ਲੈ ਗਏ ਉਹਨਾਂ ਦਾ ਕੰਪਿਊਟਰ ਵਗੈਰਾ ਸਾਰਾ ਕੁਝ, ਉਹ ਵੀ ਕੋਈ ਪਤਾ ਨਹੀਂ ਲੱਗਾ।
ਇੱਥੇ ਦੇਣੀ ਨਹੀਂ ਕੋਈ।
ਕੁੱਤੇ ਵੀ ਲਿਆਂਦੇ, ਸਭ ਕੁਝ ਕੀਤਾ ਉਹਨਾਂ ਨੇ, ਕੋਈ ਪਤਾ ਨਹੀਂ ਲੱਗਾ।
ਇਹ ਮੋਟਰ ਦੀ ਵਰਤੋਂ ਹੁੰਦੀ ਸੀਗੀ?
ਹਾਂਜੀ, ਵਰਤੋਂ ਪਾਣੀ ਇੱਥੋਂ ਜਾਂਦਾ ਸੀ ਸਾਰਾ।
ਸ਼ਮਸ਼ਾਨ ਘਾਟ ਦਾ ਪਾਣੀ ਇੱਥੇ ਆਉਂਦੇ ਜਾਂਦੇ, ਪਾਣੀ ਦੀ ਤੰਗੀ ਹੋ ਗਈ।
ਪਾਣੀ ਤੰਗੀ, ਉਹ ਮੋਟਾ ਦੂਆ ਆਪਣੇ ਦੁਕਾਨਦਾਰ ਕਹਿੰਦਾ, ਉਹ ਜਿਹੜਾ ਡੈਂਟਿੰਗ ਬੈਂਟਿੰਗ ਹੈ, ਕਹਿੰਦਾ ਮੈਂ ਪਾਣੀ ਤੋਂ ਬਗੈਰ ਮੈਂ ਕੀ ਕਰੂੰਗਾ ਜੀ।
ਸਾਰਿਆਂ ਨੂੰ ਔਖੀ ਹੈ ਜੀ,
ਸਾਰਿਆਂ ਨੂੰ ਔਖਾ।
ਔਖੀ ਸਾਰਿਆਂ ਲਈ।
ਸਭ ਤੋਂ ਔਖੀ ਤਾਂ ਜਿਹੜੇ ਨਾਗ ਸੰਸਕਾਰ ਕਰਨ ਆਉਂਦੇ ਆ, ਉਹਨਾਂ ਨੂੰ ਪਾਣੀ ਨਹੀਂ ਮਿਲਣਾ ਮੂੰਹ ਧੋਣ ਲਈ ਜਾਂ ਹੱਥ ਧੋਣ ਲਈ, ਉਹਨਾਂ ਦੀ ਔਖੀ ਆ।
ਜਿਹੜੇ ਹੁਣ ਸੰਸਕਾਰ ਕਰਨ ਆਏ ਆ।
ਕੀ ਸਰਪੰਚ ਸਾਹਿਬ, ਹੱਲ ਕੀ ਕਰੋਗੇ ਫਿਰ ਹੁਣ?
ਹਾਲੇ ਤਾਂ ਹੁਣ ਅਸੀਂ ਕੀ ਕਰ ਸਕਦੇ ਹਾਂ ਜੀ, ਸ਼ਾਇਦ ਕੋਈ ਪੁਲਿਸ ਵਾਲੇ ਕੱਢ ਲੈਣ ਕੋਈ ਚੋਰ ਚਾਰ।
ਨਹੀਂ, ਪਾਣੀ ਤਾਂ ਅਤੀ ਜ਼ਰੂਰੀ ਹੈ ਨਾ, ਕਿੱਦਾਂ ਹੱਲ ਕਰੋਗੇ ਫਿਰ ਜੇ ਨਹੀਂ ਚੋਰ ਲੱਭਦੇ?
ਜੇ ਨਾ ਚੋਰ ਲੱਭੇ ਤਾਂ ਫੇਰ ਜੀ ਨਵੀਂ ਮੋਟਰ ਪਾਵਾਂਗੇ, ਫੇਰ ਜੀ ਹੋਰ ਕਰਾਂਗੇ।
ਉਹਦੇ ਲਈ ਰਾਸ਼ੀ?
ਫੇਰ ਇਹਨਾਂ ਕੋਲ ਕੱਢ ਕੇ ਲੈ
ਰਾਸ਼ੀ ਪੰਚਾਇਤ ਚੋਂ ਲਾਵਾਂਗੇ ਜੀ।
ਜਿੱਦਾਂ ਤੁਸੀਂ ਦੱਸਿਆ ਵੀ ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਕੀ ਪੁਲਿਸ ਨੇ ਕੋਈ ਕਾਰਵਾਈ ਪਾਈ ਜੀ?
ਹਾਂਜੀ, ਪਾਈ ਆ, ਅੱਜ ਆ ਕੇ ਗਏ ਜੀ ASI ਸਾਹਿਬ ਤੇ ਛਾਣਬੀਣ ਸਾਰੀ ਕਰਕੇ ਗਏ ਆ ਕੁਆੜੀਆਂ ਦੇ ਵੀ, ਤੇ ਉਹ ਕਹਿੰਦੇ ਵੀ ਜਲਦੀ ਤੋਂ ਜਲਦੀ ਅਸੀਂ ਫੜ ਕੇ ਤੁਹਾਨੂੰ ਮੋਟਰ ਦਵਾਵਾਂਗੇ।
ਤੁਸੀਂ ਸੰਤੁਸ਼ਟ ਹੋ ਪੁਲਿਸ ਦੀ ਕਾਰਵਾਈ ਤੋਂ?
ਉਸ ਟਾਈਮ ਜੀ ਅਸੀਂ ਉਹਨਾਂ ਦੀ ਕਾਰਵਾਈ ਤੋਂ।
ਮੌਕੇ ਤੇ ਪਹੁੰਚੇ, ਉਹਨਾਂ ਨੇ ਤੁਹਾਡੀ ਸ਼ਿਕਾਇਤ ਤੇ ਕਾਰਵਾਈ ਪਾਈ ਹੈ?
ਕਾਰਵਾਈ ਕੀਤੀ ਹੈ ਜੀ।
ਠੀਕ।